ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਸਹੂਲਤਾਂ ਚਾਹੁੰਦੇ ਹਾਂ, ਇੱਕ ਚੰਗਾ ਘਰ, ਚੰਗੀ ਗੱਡੀ, ਚੰਗੇ ਸਕੂਲ, ਚੰਗੇ ਹੋਸਪਿਟਲਸ ਜਾਂ ਫਿਰ ਹੋਰ ਬੜਾ ਕੁਝ ਜਿਸ ਦੇ ਨਾਲ ਸਾਡੀ ਜ਼ਿੰਦਗੀ ਆਸਾਨ ਹੋਏ। ਪਰ ਫਾਜ਼ਿਲਕਾ ਦਾ ਇੱਕ ਸਰਹੱਦੀ ਪਿੰਡ ਐਸਾ ਹੈ ਜੋ ਕਿ ਬੁਨਿਆਦੀ ਸਹੂਲਤਾਂ ਤੋਂ ਵੀ ਵਾਂਝਾ ਹੈ। ਪਿੰਡ ਚੱਕ ਰੋਹੇਲਾ ਦੇ ਕਈ ਲੋਕ ਪਖਾਨੇ ਦੀ ਸਹੂਲਤ ਤੋਂ ਅਜੇ ਤੱਕ ਵਾਂਝੇ ਨੇ, ਜਿਸ ਕਾਰਨ ਲੋਕਾਂ ਨੂੰ ਭਾਰੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸਵੱਛ ਭਾਰਤ ਅਭਿਆਨ ਤਹਿਤ ਮੁਫਤ ਪਖਾਨਿਆਂ ਦੀ ਯੋਜਨਾ ਵੀ ਇੱਥੇ ਫੇਲ ਹੁੰਦੀ ਨਜ਼ਰ ਆ ਰਹੀ ਹੈ। ਇਸ ਸੰਬੰਧੀ ਪਿੰਡ ਦੇ ਸਰਪੰਚ ਜਗੀਰ ਸਿੰਘ ਨੇ ਦੱਸਿਆ ਕਿ ਉਹਨਾਂ ਦੇ ਪਿੰਡ 'ਚ ਕਰੀਬ ਤਿੰਨ ਸੌ ਪਰਿਵਾਰ ਰਹਿੰਦੇ ਨੇ, ਜਿਨ੍ਹਾਂ 'ਚੋਂ ਬਹੁਤੇ ਬਹੁਤ ਜ਼ਿਆਦਾ ਗਰੀਬ ਨੇ। ਉਹਨਾਂ ਕਿਹਾ ਕਿ ਹੁਣ ਤੱਕ ਉਹਨਾਂ ਦੇ ਪਿੰਡ ਦੇ ਵਿੱਚ ਸਿਰਫ ਤੇਰਾਂ ਗਰੀਬ ਪਰਿਵਾਰ ਨੇ ਜਿਨ੍ਹਾਂ ਨੂੰ ਮੁਫਤ ਪਖਾਨੇ ਦੀ ਸਹੂਲਤ ਮਿਲੀ ਹੈ। ਇਸ ਤੋਂ ਇਲਾਵਾ ਡੇਢ ਸੌ ਪਰਿਵਾਰਾਂ ਦੀ ਸੂਚੀ ਜਲ ਤੇ ਸਪਲਾਈ ਵਿਭਾਗ ਦੇ ਸੰਬੰਧਿਤ ਅਧਿਕਾਰੀਆਂ ਨੂੰ ਦਿੱਤੀ ਗਈ ਹੈ। ਇਸ ਦੇ ਬਾਵਜੂਦ ਅਜੇ ਤੱਕ ਪਿੰਡ ਦੇ ਵਿੱਚ ਕਿਸੇ ਪਰਿਵਾਰ ਨੂੰ ਇਸ ਤਰ੍ਹਾਂ ਦੀ ਸਹੂਲਤ ਨਹੀਂ ਮਿਲੀ, ਜਿਸ ਕਾਰਨ ਬੱਚੇ, ਔਰਤਾਂ ਤੇ ਬਜ਼ੁਰਗਾਂ ਸਮੇਤ ਲੋਕਾਂ ਨੂੰ ਹੁਣ ਖੁੱਲ੍ਹੇ ਦੇ ਵਿੱਚ ਹੀ ਸ਼ੌਚ ਕਰਨ ਦੇ ਲਈ ਮਜਬੂਰ ਹੋਣਾ ਪੈ ਰਿਹਾ ਹੈ। ਜਿਨ੍ਹਾਂ ਦੇ ਘਰਾਂ ਦੇ ਵਿੱਚ Toilet ਦੀ ਸੁਵਿ- ਅ, ਸੁਵਿਧਾ ਨਹੀਂ ਹੈ, ਉਹਨਾਂ ਨੂੰ ਕਾਫੀ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਕਿਉਂਕਿ ਇੱਕ ਪਾਸੇ ਤਾਂ ਸਵੱਛ ਭਾਰਤ ਅਭਿਆਨ ਦੀ ਗੱਲ, ਦੂਸਰੇ ਪਾਸੇ ਉਹ ਲੋਕ ਜੋ ਇਹਨਾਂ ਸਹੂਲਤਾਂ ਨੂੰ ਅਫੋਰਡ ਨਹੀਂ ਕਰ ਪਾ ਰਹੇ, ਉਹਨਾਂ ਤੱਕ ਇਸ ਸਹੂਲਤਾਂ ਨੂੰ ਪਹੁੰਚਾ ਪਾਉਣਾ ਇੱਕ ਵੱਡਾ ਕੰਮ ਸਾਬਤ ਹੋ ਰਿਹਾ ਹੈ।
ਨਹੀਂ ਜੀ ਮਿਲੀਆਂ ਪਲੱਛਾਂ ਤੋਂ ਬੜੇ ਪਰੇਸ਼ਾਨੀ ਹੈਗੀ ਹੈ, ਬੜੇ ਸਾਲਾਂ ਤੋਂ ਵੀ ਘਰ ਪਲੱਛ ਮਿਲ ਜਾਵੇ ਤੇ ਵਧੀਆ ਹੈ। ਅਗਾ ਕਿੱਥੇ ਜਵਾਕ ਜਲਾ ਜਾਏ ਜੀ। ਕਹਿੰਦੇ ਸੀ ਅਗਾ ਆਂਦੇ ਸੀ ਪਾ ਦੇਵਾਂਗੇ, ਲਿਖ ਲਵਾਂਗੇ, ਅਗਾ ਲਿਖਦੇ ਨਹੀਂ, ਸਰਪੰਚ ਮੈਂਬਰ ਵੀ ਨਹੀਂ ਕਹਿੰਦੇ। ਵਾਧੂ ਪਰੇਸ਼ਾਨੀ ਹੁੰਦੀ ਹੈ, ਲੋਕਾਂ ਘਰੇ ਜਾਈ ਗਿਆ, ਗਰੀਬ ਘਰ ਹੈਗੇ, ਬੜੀ ਪਰੇਸ਼ਾਨੀ ਹੁੰਦੀ ਹੈ। ਅਸੀਂ ਕਹਿੰਦੇ ਵੀ ਪਲੱਛ ਸਾਨੂੰ ਤਾਂ ਮਿਲ ਜਾਵੇ, ਨਹੀਂ ਵਾਧੂ ਹੈ। ਇਸ ਤਰ੍ਹਾਂ ਤਾਂ ਵਾਧੂ ਹੀ ਹੈਗੇ ਇਹਨੂੰ ਗਰੀਬ ਗਰੂਬਾ ਤੇ ਕਈਆਂ ਦੇ ਲੋਕਾਂ ਦੀ ਹੈਗੀਆਂ ਵੀ ਨਹੀਂ। ਹਾਂ, ਕਈਆਂ ਨਹੀਂ ਮਿਲੀਆਂ, ਨਹੀਂ ਬਣਾ ਸਕਦੇ ਆਪ ਦੇ। ਗਰੀਬ ਘਰ ਹੈ, ਇੱਕ ਮਕਾਨ ਹੈਗਾ ਹੈ, ਉਹ ਵੀ ਮੱਝ ਵੇਚ ਤੇ ਮਸੇ ਬਣਾਇਆ ਸੀ।
ਤੇ ਸਾਡੀਆਂ ਫਿਰ ਪਹਿਲੇ ਇੱਕ ਸਾਲ ਸਰਪੰਚੀ ਬਣਨ ਵਿੱਚ ਮੈਨੂੰ ਕੁੱਲ ਮਿਲਾ ਕੇ ਮੇਰੀਆਂ ਪਲੱਛਾਂ ਤੇਰਾਂ ਆਈਆਂ ਨੇ। ਤੇਰਾਂ ਦੇ ਵਿੱਚ ਮੈਂ ਕੰਪਲੀਟ ਕਰ ਦਿੱਤੀਆਂ ਨੇ, ਕਿਹੜੀਆਂ ਲਗਭਗ ਮੈਂ ਦੋ ਚਾਰ ਵਾਰੀ ਲਿਖ ਕੇ ਭੇਜੀਆਂ ਨੇ, ਸਾਹਮਣੇ ਸਾਹਿਬ ਦੇ ਦਫ਼ਤਰ ਵੀ ਭੇਜੀਆਂ ਨੇ, ਦਫ਼ਤਰਾਂ ਵਿੱਚ ਵੀ ਭੇਜੀਆਂ ਨੇ ਤੇ ਵਾਟਰ ਸਪਲਾਈ ਮਨੇ ਵੀ ਭੇਜੀਆਂ ਨੇ, ਲਗਭਗ ਡੇਢ ਕੁ ਸੌ। ਸਾਨੂੰ ਤੇਰਾਂ ਤੋਂ ਬਾਅਦ ਮੈਨੂੰ ਚਾਰ ਸਾਲਾਂ ਵਿੱਚ ਕੋਈ ਨਹੀਂ ਆਈਆਂ। ਉਹ ਪਹਿਲਾਂ ਮੈਨੂੰ ਕਿਹੜੀਆਂ ਤੇਰਾਂ ਆਈਆਂ ਨੇ, ਉਹ ਕੰਪਲੀਟ ਕਰ ਦਿੱਤੀਆਂ। ਇੱਕ ਬੇਨਤੀ ਹੈ ਵੀ ਸੀਐਮ ਸਾਹਿਬ ਤੇ ਅਸੀਂ ਬੜੇ ਖੁਸ਼ ਹਾਂ, ਕਿਹੜੀ ਆ ਸਾਡੀ ਪੁਲ ਬਣ ਗਈ ਹੈ ਮੌਜਮ ਤੇ ਤੇਜਰ ਵੇਲੇ ਨੂੰ ਸਾਵੀਂ। ਇਹ ਹੁਣ ਆਪ ਭ- ਭਗਵੰਤ ਮਾਨ ਇਹਦੇ ਤੇ ਆ ਘਾਟਣ ਕਰਨ ਤੇ ਕਿਹੜਾ ਕੱਚਾ ਰਸਤਾ ਪਿਆ ਹੈ, ਇਹ ਪੱਕਾ ਕਰਾਇਆ ਜਾਵੇ। ਤੇ ਸਾਡੇ ਕਿਹੜੇ ਮਕਾਨ ਨੇ ਜਾਂ ਪਲੱਛਾਂ ਕਿੰਨਾਂ ਦੀਆਂ ਨਹੀਂ ਵਿਚਾਰਿਆਂ ਦੀਆਂ ਹੈਗੀਆਂ, ਉਹ ਪਲੱਛਾਂ ਦਿੱਤੀਆਂ ਜਾਵਣ, ਜਾਂ ਸਾਡੀਆਂ ਕਿਹੜੀਆਂ ਸੜਕਾਂ ਨੇ ਜਾਂ ਕੋਈ ਸਕੂਲ ਹੈ ਜਾਂ ਆਂਗਣਵਾੜੀ ਹੈ, ਕੋਈ ਵੀ ਪਿੰਡ ਦਾ ਪਾਣੀ ਦਾ ਨਿਕਾਸੀ ਦੇ ਖਾਲੇ ਟੁੱਟੇ ਭੱਜੇ ਹੋਏ ਨੇ, ਸੜਕਾਂ ਲੋਕ ਇੱਟਾਂ ਦੀਆਂ ਰਹਿੰਦੀਆਂ ਨੇ, ਕਮੀਆਂ ਸਹੀ ਹਨ। ਸਾਡੀ ਬੇਚਰਾਗ ਪੰਚਾਇਤ ਚੱਕ ਰੁਹੇਲਾ, ਕੋਈ ਸਾਨੂੰ ਨਵੇਂ ਪੈਸੇ ਦੀ ਆਮਦਨ ਨਹੀਂ। ਅਸੀਂ ਤਾਂ ਇੱਕ ਸੇਵਾ ਹੀ ਕਰ ਰਹੇ ਹਾਂ ਜਨਤਾ ਦੀ। ਅਸੀਂ ਭਗਵੰਤ ਮਾਨ ਇੰਨੀ ਬੇਨਤੀ ਕਰਨੇ ਹਾਂ ਤੇ ਸਮਣੇ ਸਾਹਿਬ ਨੂੰ ਵੀ, ਤੇ ਮੈਂ ਤਾਂ ਆਪ ਅੱਗੇ ਜੁੜਿਆ ਰਿਹਾ ਕਾਂਗਰਸ ਨਾਲ ਤੇ ਮੈਂ ਆਮ ਪਾਰਟੀ ਨਾਲ ਇਲੈਕਸ਼ਨ ਤੋਂ ਪਹਿਲਾਂ ਹੀ ਮੈਂ ਸਮਣੇ ਸਾਹਿਬ ਦੇ ਨਾਲ ਹੈਗਾ ਤੇ ਨਾਲ ਹੀ ਚੱਲਣ ਵਾਲਾ। ਤੇ ਮੇਰੇ ਜਨਤਾ ਦਾ ਕੰਮ ਤੇ ਮੇਰੇ ਪਿੰਡ ਦਾ ਕੰਮ ਥੋੜਾ ਜਿਹਾ ਅੱਗੇ ਬਾਰਡਰ ਤੇ ਵਸਾਈ ਬੈਠੇ ਆ, ਸਾਡਾ ਗੌਰ ਕਰਨ ਤੇ ਆ ਸਾਡੀਆਂ ਕਿਹੜੀਆਂ ਸੜਕਾਂ ਹਨ ਜਾਂ ਜਨਤਾ ਸਾਨੂੰ ਕਹਿੰਦੀ ਆਂਦੀ ਵੀ ਹੁਣ ਦੋਦੀ ਸਰਕਾਰ ਹੈ, ਹੁਣ ਤੁਸੀਂ ਕਰੋ। ਕਈ ਲੋਕਾਂ ਦੇ ਸਗਨ ਸਕੀਮ ਪੈਸੇ ਨਹੀਂ ਆਉਂਦੇ, ਜਾਂ ਸਾਡੇ ਬਾਰਾਂ ਬਾਰਾਂ ਮੁੰਡੇ ਕੁੜੀਆਂ ਮੁੰਡੇ ਪੜ੍ਹੀ ਬੈਠੇ ਨੇ। ਸਾਡੇ ਪਹਿਲੇ ਵਧਾਰ ਤੇ ਸਾਨੂੰ ਪਾਣੀ ਦੀ ਵੀ ਮਾਰ, ਸਾਨੂੰ ਜੰਗ ਦੀ ਵੀ ਮਾਰ, ਸਾਡੇ ਮਕਾਨ ਟੁੱਟ ਭੱਜ ਜਾਂਦੇ ਨੇ, ਸਮਾਨ ਸਾਈਸੀ ਖੜੀਆਂ ਬਾਈ ਜਾਵੀ ਦਾ ਇੱਕ ਬਾਈ ਤੇ ਸਾਡਾ ਸਮਾਨ ਦੁਬਾਰਾ ਬਣਾਉਣੇ ਪੈਂਦੇ ਨੇ। ਸਾਡੇ ਇੱਕ ਹੋਰ ਘਟਨਾ ਹੈਗੀ, ਸਾਡੇ ਕਿਹੜੇ ਦਰਿਆ ਦੇ ਹੜ੍ਹ ਕਈ ਆ ਚੁੱਕੇ ਨੇ, ਅਠਾਸੀ ਦਾ ਆ ਗਿਆ, ਕਿਵੇਂ ਹੁਣ ਆ ਗਿਆ। ਸਾਡੇ ਨਾ ਪਤਾ ਲੱਗਦਾ ਮੁਰੱਬਾ ਕਿੱਥੇ, ਜ਼ਮੀਨ ਕਿੱਥੇ, ਸੜਕ ਕਿੱਥੇ, ਕਿੱਲਾ ਲੈਣ ਕਿੱਥੇ। ਇਹ ਸਾਡੇ ਆਕੜੇ ਦਰਿਆਵਾਂ ਤੋਂ ਵਾਰਾਰ ਪਿੰਡ ਹੈਗੇ ਨੇ, ਇਹ ਮੁਰੱਬਾ ਬੰਦੀ ਤੇ ਕਿੱਲੇ ਬੰਦੀ ਹੋਈ ਜਾਵੇ ਤੇ ਪੰਜਾਂ ਪੰਜਾਂ ਕਿੱਲਿਆਂ ਨੂੰ ਕੁਰੇ ਨੂੰ ਸੜਕ ਦਿੱਤੀ ਜਾਵੇ। ਅਸੀਂ ਬਹੁਤ ਬਹੁਤ ਧੰਨਵਾਦ ਸੀਐਮ ਸਾਹਿਬ ਦਾ ਤੇ ਸਮਰੇ ਸਾਹਿਬ ਦਾ ਵੀ ਜਲਦੀ ਤੋਂ ਜਲਦੀ ਕੰਮ ਸਾਨੂੰ ਉੱਤੋਂ ਮੁੜ ਇਲੈਕਸ਼ਨ ਆ ਰਹੇ ਨੇ, ਸਾਨੂੰ ਤਾਂ ਜਨਤਾ ਨੇ ਆਂਦੀ ਵੀ ਆਹ ਕੰਮ ਕਰਾਓ, ਆਹ ਕਰਾਓ। ਅਸੀਂ ਅੱਗੇ ਫਰਿਆਦ ਕਰਨੇ ਸੀਐਮ ਸਾਹਿਬ ਨੂੰ ਤੇ ਸਾਡੀ ਬੇਨਤੀ। ਬਾਕੀ ਉਹ ਲਗਭਗ ਸਰਵਾ ਕੀਤਿਆਂ ਨਾ ਕੋਈ ਮੈਨੂੰ ਆਂਦੇ ਨੇ ਮੇਰੀ ਨਹੀਂ ਪਲਾਛ ਆਈ, ਮੇਰੀ ਨਹੀਂ ਆਈ। ਪਾਣੀ ਦੇ ਹੜ੍ਹਾਂ ਨਾਲ ਹੀ ਗਲਿਆਂ ਤਾਂ ਟੁੱਟ ਭੱਜ ਗਈਆਂ ਨੇ। ਮੇਰੀ ਆਪ ਵੀ ਟੁੱਟ ਭੱਜ ਗਈ ਆ, ਫੋਟੋ ਭਾਵੇਂ ਕਰ ਲੈ, ਵੇਖ ਲੈ। ਮੈਂ ਆਪ ਵੀ ਪਾਣੀ ਨਾਲ ਡਿੱਗ ਤੇ ਪਰਾਂ ਜਾਂ ਪਈਆਂ, ਮੈਂ ਆਪ ਦੇ ਲੱਗੇ ਖੜੇ, ਦੋ ਮੇਰੇ ਮੁੰਡੇ ਨੇ।
ਇਹਦੇ ਬਾਰੇ ਤੁਸੀਂ ਮਿਲੇ ਹੋ ਇਹਨਾਂ ਦੇ ਸੰਬੰਧਿਤ ਅਧਿਕਾਰੀਆਂ, ਵਾਟਰ ਸਪਲਾਈ ਬੋਰਡ ਜਾਂ ਹੋਰ ਜਿਹੜੇ ਮਹਿਕਮੇ ਵਾਲੇ, ਤੁਸੀਂ ਮਿਲੇ ਹੋ ਇਹਦੇ ਬਾਰੇ?
ਮਿਲੇ ਆਂਦੇ ਭੇਜ ਦਿੱਤੀਆਂ ਸੀ ਉਹ ਤਾਂ ਲਿਖ ਕੇ।
ਹਾਲੇ ਸਾਨੂੰ ਕੋਈ ਲੈਟਰ ਨਹੀਂ ਆਇਆ, ਕੋਈ ਪੈਸਾ ਨਹੀਂ ਆਇਆ। ਜੇ ਕੋਈ ਸਾਨੂੰ ਪੈਸਾ ਆਵੇ ਜਾਂ ਲੈਟਰ ਆਵੇ ਵੀ ਦੋਦੀਆਂ ਇੰਨੀਆਂ ਪਾਸ ਹੋ ਗਈਆਂ ਨੇ ਚੱਕਰ ਵੇਲੇ ਦੀਆਂ, ਆਂਦੇ ਆ ਵੀ ਦੋਦੀਆਂ ਲਿਖ ਕੇ ਭੇਜੀਆਂ ਹੋਈਆਂ ਨੇ, ਤੇ ਜਦੋਂ ਫੰਡ ਆ ਗਈ, ਲਿਸਟ ਆ ਗਈ, ਤੇ ਦੋਨੋਂ ਪੈਸਾ ਵੀ ਆ ਜਾਵੇਗਾ ਦੋਦੇ ਖਾਤੇ, ਪੰਚਾਇਤੀ ਖਾਤੇ ਤੁਹਾਨੂੰ ਬਿਲਕੁਲ ਦਿਆਂਗੇ। ਪਰ ਹਾਲੀ ਉਹ ਆਂਦੇ ਨੇ ਫੰਡ ਨਹੀਂ ਆਈ। ਮੇਰੇ ਕੋਲ ਆ ਲਿਖੀਆਂ ਹੋਈਆਂ ਨੇ, ਮੋਹਰਾਂ ਲੱਗੀਆਂ ਹੋਈਆਂ ਨੇ, ਇਹ ਤੇਰਾਂ ਮੈਂ ਮੁਕੰਮਲ ਕਰਾ ਦਿੱਤੀਆਂ ਨੇ ਤੇ ਬਾਕੀ ਮੇਰੇ ਕੋਲ ਹੋਰ ਫੰਡ ਨਹੀਂ ਆਏ। ਆ ਸਾਡੀਆਂ ਲਗਭਗ ਤੇਰਾਂ ਕਿੰਨੀਆਂ ਡੇਢ ਸੌ ਲਗਭਗ ਭੇਜੀਆਂ ਹੋਈਆਂ ਨੇ। ਆ ਸਾਡੀਆਂ ਡੇਢ ਸੌ ਲਿਖੀਆਂ ਹੋਈਆਂ ਨੇ ਤੇ ਇਹ ਸਾਡੀਆਂ ਹਾਲੀ ਲਿਖ ਤੇ ਭੇਜੀਆਂ ਹੋਈਆਂ ਨੇ। ਤੇ ਇਹ ਸਾਡੀ ਕਿਰਪਾ ਕਰਕੇ ਜਲਦੀ ਤੋਂ ਜਲਦੀ ਫੰਡ ਦਿੱਤੀ ਜਾਵੇ ਤੇ ਅਸੀਂ ਬਣਾਈਏ ਤੇ ਜਨਤਾ ਨਾਲ ਸਹਿਯੋਗ ਦੇਈਏ ਤੇ ਸਰਕਾਰ ਨਾਲ ਵੀ ਸਹਿਯੋਗ।